ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ।
ਹਾਂ ਸਰ।
ਅੱਜ ਦੀ ਵੀਡੀਓ ਦੋਸਤੋ ਮੇਰੇ ਪਿੰਡ ਤੋਂ ਆ, ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਤੇ ਬਾਈ ਤਹਿਸੀਲ ਆ ਗਈ ਸਾਨੂੰ ਮੌੜ ਮੰਡੀ। ਬਾਈ ਬੂਟੇ ਦੇ ਘਰੋਂ ਦੋਸਤੋ ਵੀਡੀਓ ਆ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ, ਬਹੁਤ ਸੋਹਣਾ ਸੁਨੱਖਾ ਦੋਸਤੋ, ਪੂਰਾ ਜੰਮਿਆ ਪਲਿਆ ਨਾ। ਆਹ ਵੀਰ ਹੋਰਿਆਂ ਨੇ ਕੱਟਾ ਸੇਲ ਕਰਨਾ। ਕੱਟੇ ਦੀ ਮਾਂ ਦੋਸਤੋ ਆ ਖੜੀ ਆ, ਪੂਰੇ ਵੱਡੇ ਕੱਦ ਕਾਠ ਦੀ ਆ, ਮੋਹਰਾ ਨਸਲ ਚ ਪੈਂਦੀ ਝੋਟੀ ਆ ਤੇ ਜਮਾ ਇੱਕ ਘਰੇਲੂ ਕੰਮ ਆ। ਆ ਤੁਸੀਂ ਬਾਈ ਹੋਰਾਂ ਦੇ ਸਾਰੇ ਘਰ ਦੇ ਜਾਨਵਰ ਦੇਖ ਲਓ ਤੇ ਆਹਾ ਵੀਰਾਂ ਨੇ ਕੱਟਾ ਸੇਲ ਕਰਨਾ। ਕਿੰਨੀ ਕੁ ਇਹਦੀ ਉਮਰ ਆ, ਕੀ ਇਹਦਾ ਮੁੱਲ ਰਹੂਗਾ ਬਾਈ, ਨੰਬਰ ਆਪਾਂ ਮਾਲਕਾਂ ਤੋਂ ਵੀਡੀਓ ਦੇ ਵਿੱਚ ਹੀ ਲੈ ਲਾਂਗੇ। ਵੀਡੀਓ ਦੀ ਵੀਰੇ ਜਿਹੜੀ ਤਰੀਕ ਆ ਪੰਦਰਾਂ ਤਰੀਕ ਦਸਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ। ਆ ਜਾਓ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ। ਨਾਲ ਹੀ ਤਾਇਆ ਖੜਾ ਆਪਣਾ ਤੇ ਆ ਭਾਈ ਬੂਟਾ। ਹੋਰ ਬੂਟੇ ਕੀ ਹਾਲ ਆ?
ਠੀਕ ਆ ਭਰਾ, ਠੀਕ ਆ, ਤੂੰ ਸੁਣਾ।
ਪਹਿਲਾਂ ਬਾਈ ਆਪਣਾ ਮੋਬਾਈਲ ਨੰਬਰ ਬੋਲ ਦੇ ਬੂਟੇ।
ਅਠਾਨਵੇਂ ਇੱਕ ਪੰਜਾਹ ਚਾਲੀ ਇੱਕ ਸਤਾਸੀ।
ਅਠਾਨਵੇਂ ਇੱਕ ਪੰਜਾਹ ਚਾਲੀ ਇੱਕ ਸਤਾਸੀ।
ਹਾਂਜੀ।
ਪਿੰਡ ਆਪਣਾ ਕੋਟਭਾਰਾ ਆ ਗਿਆ, ਮੇਰੇ ਪਿੰਡ ਦਾ ਭਰਾ ਹੈਗਾ, ਘਰੇਲੂ ਕੰਮ ਆ।
ਕੋਟਭਾਰਾ।
ਬੂਟੇ ਕਿੰਨੀ ਉਮਰ ਹੋ ਗਈ ਅੱਜ ਆਪਣੇ ਕੱਟੇ ਦੀ ਇਹਦੀ?
ਇਹਦੇ ਦੋ ਸਾਲ ਤੇ ਪੰਜ ਦਿਨ ਹੋ ਗਏ ਬਾਈ।
ਦੋ ਸਾਲ ਤੇ ਪੰਜ ਦਿਨਾਂ ਦਾ।
ਹਾਂ।
ਤੇ ਕਿਹੜੇ ਸੀਮਨ ਦਾ ਕਹਿੰਦੇ ਸੀ ਤੁਸੀਂ ਇਹ?
ਇਹ ਭੀਮ ਦਾ ਬਾਈ, ਭੀਮ ਦਾ।
ਭੀਮ ਦਾ। ਭੀਮ ਦਾ ਦੋਸਤੋ ਇਹ ਬੱਚਾ ਹੈਗਾ। ਮਾਂ ਆਪਾਂ ਤੁਹਾਨੂੰ ਦਿਖਾਤੀ ਕੱਟੇ ਦੀ, ਆ ਕੋਲ ਹੀ ਖੜੀ ਆ। ਦੋ ਸਾਲ ਤੇ ਪੰਜ ਦਿਨਾਂ ਦਾ ਹੋ ਗਿਆ, ਹਜੇ ਨੱਥ ਨਹੀਂ ਵੀਰ ਹੋਰਾਂ ਨੇ ਮਾਰੀ ਤੇ ਗਰੋਥ ਗਰੂਥ ਕੱਟੇ ਨੇ ਬਹੁਤ ਚੰਗੀ ਲਈ ਆ। ਸਿੰਗਾਂ ਦਾ ਦੇਖੋ ਬਾਈ, ਆਹ ਦੇਖੋ, ਖਾਣ ਪੀਣ ਨੂੰ ਵਧੀਆ ਖੁੱਲਾ ਬੂਟੇ, ਜਿਵੇਂ ਮਰਜ਼ੀ ਕੁਛ ਵੀ ਹਨਾ, ਫੇਰ ਹੀ ਝੋਟੇ ਬਣਦੇ ਆ ਜੇ ਖਾਣ ਪੀਣ ਨੂੰ ਚੰਗਾ ਹੋਵੇ।
ਹਾਂ ਹਾਂ, ਖਾਣ ਪੀਣ ਬਾਈ ਖੁੱਲਾ ਜਮਾ ਜਮਾ।
ਤੇ ਖੋਲ ਕੇ ਤੋਰ ਲਗੇ ਆਪਾਂ ਇਧਰ ਨੂੰ, ਇੱਧਰ ਹੀ ਤੋਰ ਲਈ ਕਰਾ ਜੇ ਕਣੀ ਨੂੰ, ਕੋਈ ਚੱਕਰ ਨਹੀਂ, ਮਾੜਾ ਮੋਟਾ ਚੌੜ ਤਾਂ ਕਰਦੇ ਹੁੰਦਾ ਪਸ਼ੂ।
ਛੱਟੀ ਛੱਡ ਦੇ ਤੂੰ। ਉਹ ਤੂੰ ਆਇਆ ਆਇਆ
ਕੋਈ ਨਾ ਕੋਈ ਨਾ ਤਾਇਆ, ਬਾਜੂ ਬਾਜੂ ਇਹਨੂੰ ਕੀ ਹੁੰਦਾ ਹੈ, ਮਾੜਾ ਜਿਹਾ ਭੱਜ ਲੂ ਵੱਧ ਤੋਂ ਵੱਧ, ਹੋਰ ਕੀ ਆ। ਆਹ ਦੇਖੋ ਵੀਰੇ, ਕਰ ਲਓ ਚੈੱਕ।
ਆਇਆ, ਅੜ ਜਾ
ਦੋ ਸਾਲ ਤੇ ਅੱਜ ਪੰਜ ਮਹੀਨਿਆਂ ਦੀ ਉਮਰ ਹੋਈ ਆ ਤੇ ਕੱਟੇ ਦਾ ਕੱਦ ਕੁੱਦ ਵਜਨ ਪੂਰਾ ਵਧੀਆ ਸਮਿਆ ਪਲਿਆ ਵੀਰੇ। ਨੰਬਰ ਆ ਜਿਹੜਾ ਮਾਲਕਾਂ ਦਾ ਹੇਠਾਂ ਚੱਲੀ ਜਾਂਦਾ, ਕਿਸੇ ਭਰਾ ਨੇ ਨੌਰੇ 'ਚ ਰੱਖਣਾ ਹੁੰਦਾ ਜ਼ਿਆਦੇ ਪਸ਼ੂ ਆ ਤਾਂ ਇਹ ਜੇ ਚੰਗੇ ਵਿੱਚ ਕੱਟੇ ਹੋਣ ਤਾਂ ਵੀਰੇ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ, ਗਾਹਾਂ ਪਸ਼ੂ ਵਧੀਆ ਆਪਣੇ ਗੱਭਣ ਹੋ ਜਾਂਦੇ, ਕਨਸੀਵ ਛੇਤੀ ਹੋ ਜਾਂਦੇ ਆ।
ਆ ਜਾ।
ਤੇ ਪੂਰਾ ਮਸਤ ਆ ਪੂਰਾ। ਆਹ ਦੇਖੋ, ਹੂੰ ਆਹ ਦੇਖੋ ਬਾਈ, ਕਰੋ ਚੈੱਕ।
ਆਇਆ।
ਬਾਕੀ ਜਿਹੜੇ ਵੀ ਮੇਰੇ ਭਰਾ ਨੇ ਖਰੀਦਣਾ ਹੋਊ ਕੋਲੇ ਆ ਜਾਓ, ਜਿਵੇਂ ਮਰਜ਼ੀ ਤਸੱਲੀ ਕਰ ਲਿਓ। ਆਮ ਜੇ ਇੱਕ ਘਰੇਲੂ ਬੰਦੇ ਆ ਵੀਰੇ, ਕੋਈ ਇਹਨਾਂ ਦਾ ਵਪਾਰ ਵਾਲਾ ਕੰਮ ਨਹੀਂ ਤੇ ਘਰ ਦਾ ਇਹ ਕੱਟਾ ਇਹਨਾਂ ਨੇ ਪਾਲਿਆ ਹੋਇਆ। ਕੱਟੇ ਦੀ ਮਾਂ ਵੀ ਜਮਾ ਕੋਲੇ ਖੜੀ ਆ। ਆਹ ਕਰੋ ਚੈੱਕ ਦੋਸਤੋ, ਬੇਲ ਬੂਲ ਦਾ ਬਹੁਤ ਸੋਹਣਾ ਯਾਰ ਜਿਹੜੇ ਹਿਸਾਬ ਨਾਲ ਉਮਰ ਆ। ਤੇ ਬੂਟੇ ਦਾ ਭਾਅ ਕੀ ਕਰਦੇ ਆਪਾਂ ਬਈ ਜਾਇਜ਼ ਆ?
ਭਾ ਬਾਈ ਇਹਦਾ ਪਚਾਸੀ ਹਜ਼ਾਰ ਰੁਪਇਆ।
ਪਚਾਸੀ ਹਜ਼ਾਰ।
ਹਾਂ,
ਇਹਦੇ ਚ ਕੋਈ ਹੈਗਾ ਮਾਰਜਨ ਇੱਧਰ ਉੱਧਰ?
ਇਹ ਮਾੜਾ ਮੋਟਾ ਕਰ ਦਾਂਗੇ ਬਾਈ, ਪੂਰਾ ਜਮਾ ਸਿਰਾ ਖਿੱਚ ਕੇ ਲਾਇਆ ਆਪਾਂ।
ਠੀਕ ਹੈ, ਪਚਾਸੀ ਹਜ਼ਾਰ ਬਾਈ ਨੇ ਮੁੱਲ ਕਰਿਆ ਦੋਸਤੋ। ਹਜੇ ਖੀਰਾ ਹੈਗਾਗਾ, ਛੋਟੀ ਉਮਰ ਦਾ ਤੇ ਕੱਟੇ ਨੇ ਬਹੁਤ ਸੋਹਣਾ ਬਣਨਾ, ਨਾ ਕੋਈ ਸਿੰਗਾਂ ਨਾਲ ਛੇੜਛਾੜ ਆ ਵੀਰੇ। ਆਹ ਦੇਖ ਲਓ, ਜਮਾ ਨਾਲ ਹੀ ਸਿੰਗ ਮੋੜ ਕੇ ਸੋਹਣਾ ਝੋਟਾ ਬਣ ਜੂ ਵੀਰੇ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣਾ ਹੋਇਆ ਕੋਲੇ ਆ ਜਾਓ, ਨੰਬਰ ਬਾਈ ਹੋਰਿਆਂ ਦਾ ਹੇਠਾਂ ਚੱਲੀ ਜਾਂਦਾ। ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਵੀਰੇ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।